ਦੇਖੋ ਜੀ, ਸਾਡੀ ਵਰਕਰਜ਼ ਮੀਟਿੰਗ ਆ ਵਲੰਟੀਅਰਸ ਦੀ। ਅਸੀਂ ਸਾਡੇ ਜਨਰਲ ਸੈਕਟਰੀ ਨੈਸ਼ਨਲ ਆਰਗੇਨਾਈਜੇਸ਼ਨ ਦੇ ਸਾਡੇ ਸ਼੍ਰੀ ਸੰਦੀਪ ਪਾਠਕ ਜੀ ਆ ਰਹੇ ਨੇ। ਸਾਡੀ ਤਿੰਨ ਲੋਕ ਸਭਾ ਹਲਕੇ ਨੇ ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ ਐਂਡ ਖਡੂਰ ਸਾਹਿਬ, ਉਹਨਾਂ ਦੀ ਮੀਟਿੰਗ ਹੋਏਗੀ। ਸੰਗਠਨ ਦੀ ਮਜ਼ਬੂਤੀ ਵਾਸਤੇ ਅਸੀਂ ਮੀਟਿੰਗ ਕਰ ਰਹੇ ਹਾਂ।
ਅੱਜ ਜਿਹੜਾ ਸੰਜੇ ਸਿੰਘ ਜੀ ਦੀ ਰਿਹਾਈ ਹੋ ਰਹੀ ਹੈ, ਜ਼ਮਾਨਤ ਬਾਹਰ ਆਏ ਹੋਏ ਨੇ।
ਦੇਖੋ, ਸਾਡੇ ਬਹੁਤ ਹੀ ਸੀਨੀਅਰ ਨੇਤਾ ਨੇ, ਰਾਜਿਆ ਸਭਾ ਮੈਂਬਰ ਨੇ ਸੰਜੇ ਸਿੰਘ ਜੀ। ਉਹਨਾਂ ਨੂੰ ਲਗਭਗ 6 ਮਹੀਨੇ ਪਹਿਲਾਂ ਇੱਕ ਝੂਠੇ ਕੇਸ ਦੇ ਵਿੱਚ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ। ਵੈਸੇ ਵੀ ਫਰਜ਼ੀ ਝੂਠੇ ਕੇਸਾਂ ਦੇ ਵਿੱਚ ਸਾਡੇ ਕਾਫੀ ਲੀਡਰ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਕੇਜਰੀਵਾਲ ਸਾਹਿਬ, ਉਹਨਾਂ ਨੂੰ ਜਿਹੜਾ ਝੂਠੇ ਸ਼ਰਾਬ ਘੁਟਾਲੇ ਦੇ ਵਿੱਚ ਗ੍ਰਿਫਤਾਰ ਕੀਤਾ। ਪਰ ਸੰਜੇ ਸਿੰਘ ਜੀ ਨੂੰ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਆ ਉਹ ਜ਼ਮਾਨਤ ਦੇ ਦਿੱਤੀ ਆ। ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਔਰ ਦੇਖੋ, ਧੱਕਾ ਜਿਹੜਾ ਹੁੰਦਾ ਇਹ ਜ਼ਿਆਦਾ ਚਿਰ ਨਹੀਂ ਚੱਲਦਾ। ਜਿਹੜੀ ਕਾਨੂੰਨੀ ਪ੍ਰਕਿਰਿਆ ਆ, ਉਹਦੇ 'ਚ ਸਾਨੂੰ ਪਤਾ ਆ ਕਿ ਸੱਚਾਈ ਨੇ ਇੱਕ ਵਾਰ ਬਾਹਰ ਆਉਣਾ ਹੀ ਹੁੰਦਾ ਹੈ। ਸੱਚ ਦੀ ਜਿਹੜੀ ਆ ਉਹ ਜਿੱਤ ਹੁੰਦੀ ਆ। ਸੋ ਇਹਦੇ 'ਚ ਸੱਚਾਈ ਦੀ ਜਿੱਤ ਹੁੰਦੀ ਆ। ਸਾਡੇ ਬਾਕੀ ਨੇਤਾ ਵੀ ਜਿਹੜੇ ਫੜ ਕੇ ਝੂਠੇ ਮੁਕੱਦਮਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕੀਤੇ ਨੇ, ਅਸੀਂ ਆਸ ਕਰਦੇ ਹਾਂ ਕਿ ਸਾਨੂੰ ਜੁਡੀਸ਼ਰੀ ਜਿਹੜੀ ਆ ਉਹਦੇ ਤੋਂ ਸਾਨੂੰ ਬਹੁਤ ਫਾਇਦਾ ਮਿਲੂਗਾ।
ਡੈਮੇਜ ਕਿਸ ਤਰ੍ਹਾਂ ਕੰਟਰੋਲ ਹੋਏਗਾ? ਭਾਜਪਾ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਡੈਮੇਜ ਦਿੱਤਾ ਆਮ ਆਦਮੀ ਪਾਰਟੀ ਨੂੰ, ਮੌਜੂਦਾ ਸਾਂਸਦ, ਮੌਜੂਦਾ ਐਮਐਲਏ ਨੂੰ ਜਿਹੜਾ ਕਿ ਤੋੜ ਲਿਆ।
ਦੇਖੋ, ਲੋਕਤੰਤਰ ਦੇ ਵਿੱਚ ਲੀਡਰ ਉੱਚੇ ਨਹੀਂ ਹੁੰਦੇ। ਲੋਕਤੰਤਰ ਦੇ ਵਿੱਚ ਲੀਡਰ ਉੱਚੇ ਨਹੀਂ ਹੁੰਦੇ। ਜੇ ਅੱਜ ਕਿਸੇ ਪਾਰਟੀ ਦਾ ਕੋਈ ਸਾਂਸਦ, ਕੋਈ ਐਮਐਲਏ ਜਾਂਦਾ ਹੈ ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਰਾਏ ਉਹਦੇ ਨਾਲ ਚਲੇ ਗਈ ਆ, ਲੋਕ ਉਹਦੇ ਨਾਲ ਚਲੇ ਗਏ। ਫੈਸਲਾ ਲੋਕਾਂ ਨੇ ਕਰਨਾ ਹੁੰਦਾ ਹੈ। ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਪਿਛਲੇ 2 ਸਾਲ ਦੇ ਕਾਰਜਕਾਲ ਦੇ ਵਿੱਚ ਜੋ ਵੀ ਕਾਰਗੁਜ਼ਾਰੀ ਕੀਤੀ ਆ, ਉਹਦੇ ਤੋਂ ਜਨਤਾ ਖੁਸ਼ ਆ। ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿਹੜਾ ਗਿਆ ਆ ਉਹਦੇ ਨਾਲ, ਲੋਕ ਜਿਹੜੇ ਨੇ ਉੱਥੇ ਦੇ ਉੱਥੇ ਖੜ੍ਹੇ ਨੇ।
ਆਤਿਸ਼ੀ ਜੀ ਕਹਿ ਰਹੇ ਨੇ ਕਿ ਸਾਨੂੰ ਦਬਾਅ ਪਾਇਆ ਜਾ ਰਿਹਾ ਕਿ ਸਾਨੂੰ ਬੀਜੇਪੀ ਸ਼ਾਮਲ ਹੋਵੋ, ਨਹੀਂ ਤੇ ਗ੍ਰਿਫਤਾਰੀ ਹੋ ਸਕਦੀ।
ਦੇਖੋ, ਇਹ ਤਾਂ ਆਪਾਂ ਦੇਖਿਆ ਹੀ ਆ, ਪਿੱਛੇ ਵੀ ਸਾਡੇ ਕਈ ਐਮਐਲਏ ਸਾਹਿਬਾਨਾਂ ਨੂੰ ਫੋਨ ਵੀ ਆਏ ਸੀਗੇ ਵੱਖ-ਵੱਖ ਨੰਬਰਾਂ ਤੋਂ, ਨੰਬਰ ਬਾਹਰ ਦੇ ਸੀਗੇ, ਔਰ ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਤੁਸੀਂ ਸ਼ਾਮਲ ਹੋ ਜਾਓ, ਇੰਨੇ ਪੈਸੇ ਦੀ ਆਫਰ ਦਿੰਦੇ ਹਾਂ ਜਾਂ ਉਹ ਕੁਝ ਆ। ਦੇਖੋ, ਇਹ ਜਿਹੜਾ ਆਪਰੇਸ਼ਨ ਲੋਟਸ ਚੱਲ ਰਿਹਾ ਆ ਪੂਰੇ ਭਾਰਤ ਦੇ ਵਿੱਚ, ਖਾਸ ਤੌਰ ਤੇ ਦਿੱਲੀ ਤੇ ਪੰਜਾਬ ਦੇ ਵਿੱਚ, ਇਹ ਲੋਕਤੰਤਰ ਵਾਸਤੇ ਬਹੁਤ ਘਾਤਕ ਆ। ਕਿਉਂਕਿ ਜਦੋਂ ਤੁਹਾਨੂੰ ਸੰਵਿਧਾਨ ਨੇ ਇੱਕ ਪ੍ਰਕਿਰਿਆ ਦੱਸੀ ਆ, ਇੱਕ ਪ੍ਰੋਸੀਜਰ ਆ ਕਿ ਉਸ ਪ੍ਰੋਸੀਜਰ ਦੇ ਰਾਹੀਂ ਤੁਸੀਂ ਚੁਣ ਕੇ ਆਓ, ਲੋਕਾਂ ਦੇ ਕੋਲ ਜਾਓ, ਲੋਕਾਂ ਦੀ ਵੋਟ ਮੰਗੋ, ਲੋਕ ਜਿਹਨੂੰ ਸਮਝਣਗੇ ਉਹਨੂੰ ਵੋਟ ਪਾ ਦੇਣਗੇ। ਪਰ ਬੀਜੇਪੀ ਕਰਦੀ ਕੀ ਆ? ਜਿੱਥੇ ਤੇ ਚੋਣਾਂ ਲੜਨ ਦੀ ਤੇ ਉਹਨਾਂ 'ਚ ਹਿੰਮਤ ਹੈ ਨਹੀਂ, ਜਿੱਥੇ ਜਿੱਤ ਜਾਂਦੀ ਹੈ ਦੂਸਰੀ ਪਾਰਟੀ, ਉੱਥੋਂ ਉਹਨਾਂ ਦੇ ਵਿਧਾਇਕ ਤੋੜੇ ਜਾਂਦੇ ਨੇ, ਉੱਥੋਂ ਉਹਨਾਂ ਦੇ ਸਾਂਸਦ ਤੋੜੇ ਜਾਂਦੇ ਨੇ, ਜਾਂ ਫਿਰ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਧਮਕੀਆਂ ਦੇ ਕੇ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਹੈ ਨਾ, ਇਹ ਭਾਰਤ ਵਰਗੇ ਲੋਕਤੰਤਰਿਕ ਦੇਸ਼ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਚੱਲ ਸਕਦਾ।
ਇੱਕ ਮਿੰਟ ਮਨ ਸਾਹਿਬ, ਲਾਸਟ ਸਵਾਲ ਕਿ ਬੀਜੇਪੀ ਕਹਿ ਰਹੀ ਕਿ ਜਿਹੜੇ ਨੇਤਾ ਬਾਹਰ ਨੇ, ਉਹ ਕੇਜਰੀਵਾਲ ਜੀ ਦੀ ਕੁਰਸੀ ਲੈਣਾ ਚਾਹੁੰਦੇ, ਦਿੱਲੀ ਦੇ ਸੀਐਮ ਬਣਨਾ ਚਾਹੁੰਦੇ ਨੇ।
ਨਹੀਂ ਜੀ। ਦੇਖੋ ਜੀ, ਸਾਡੇ ਵਾਸਤੇ ਕੁਰਸੀਆਂ ਜ਼ਿਆਦੀਆਂ ਇੰਪੋਰਟੈਂਟ ਨਹੀਂ। ਅਸੀਂ ਪਹਿਲੇ ਦਿਨ ਤੋਂ ਹੀ ਕਿਹਾ ਹੈ ਕਿ ਸਾਡੀ ਕੁਰਸੀ ਦੀ ਲੜਾਈ ਨਹੀਂ ਆ। ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਕਨਵੀਨਰ ਸੀ, ਹੈਗੇ ਨੇ, ਹੁਣ ਵੀ ਹੈਗੇ ਨੇ, ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕਰ ਰਹੇ ਹਾਂ। ਸੀਐਮ ਦਿੱਲੀ ਸੀਗੇ, ਉਹ ਬਤੌਰ ਸੀਐਮ ਦਿੱਲੀ ਕੰਮ ਕਰਨਗੇ, ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣਗੇ। ਇਹ ਪੂਰੇ ਭਾਰਤ ਦੇ ਵਿੱਚ ਪਹਿਲੀ ਉਦਾਹਰਨ ਆ ਕਿ ਜਦੋਂ ਇੱਕ ਸਿਟਿੰਗ ਸੀਐਮ ਨੂੰ ਜਿਹੜਾ ਤਾਨਾਸ਼ਾਹ ਨੇ ਫੜ ਕੇ ਅੰਦਰ ਬੰਦ ਕੀਤਾ ਆ। ਔਰ ਇਹ ਜਿੰਨਾ ਚਿਰ ਸਾਡੇ 'ਚ ਦਮ ਆ, ਜਿੰਨਾ ਚਿਰ ਸਾਹ ਨੇ ਸਾਡੇ, ਅਸੀਂ ਇਸ ਤਾਨਾਸ਼ਾਹੀ ਦੇ ਵਿਰੁੱਧ ਲੜਾਈ ਜਿਹੜੀ ਆ ਉਹ ਜਾਰੀ ਰੱਖਾਂਗੇ।
ਲੋਕਤੰਤਰ ਦੀ, ਸੰਵਿਧਾਨ ਦੀ ਜਿਹੜੀ ਕਿਧਰੇ ਨਾ ਕਿਧਰੇ ਹੱਤਿਆ ਕੀਤੀ ਜਾ ਰਹੀ ਹੈ। This is a clear cut murder of the democracy. ਸੋ ਇਸ ਚੀਜ਼ ਨੂੰ ਬਚਾਉਣ ਲਈ ਇਹ ਜਿਹੜਾ ਇਲੈਕਸ਼ਨ ਹੈ, ਬੜਾ ਹੀ ਜ਼ਿਆਦਾ ਇੰਪੋਰਟੈਂਟ ਹੋ ਚੁੱਕਾ ਹੈ। ਸੋ ਸਾਡੇ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ ਆ ਰਹੇ ਆ, ਸਾਨੂੰ ਸਾਰਿਆਂ ਨੂੰ ਆਪਣੀ ਦਿਸ਼ਾ ਨਿਰਦੇਸ਼ ਦੇਣਗੇ। ਔਰ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਬੀਜੇਪੀ ਇਸ ਵੇਲੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਤੋਂ ਡਰਦੀ ਹੈ। ਅਗਰ ਉਹਨਾਂ ਨੂੰ ਕਿਸੇ ਪਾਰਟੀ ਤੋਂ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਡਰ ਲੱਗ ਰਿਹਾ ਤੇ ਉਹ ਹੈ ਆਮ ਆਦਮੀ ਪਾਰਟੀ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ ਜੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਇੱਕੋ ਹੀ ਬੰਦੇ ਤੋਂ ਔਰ ਇੱਕੋ ਹੀ ਪਾਰਟੀ ਤੋਂ, ਕਿਉਂਕਿ this is the fastest growing party in the world. 10 ਸਾਲ ਦੇ ਵਿੱਚ ਜਿਹੜੀ ਆ ਪਾਰਟੀ ਨੇ ਬੜੀਆਂ ਵੱਡੀਆਂ ਅਚੀਵਮੈਂਟਸ ਹਾਸਲ ਕੀਤੀਆਂ, ਉਹਦੇ ਨਾਲ ਨਾਲ ਨੈਸ਼ਨਲ ਪਾਰਟੀ ਬਣੀ ਹੈ। ਔਰ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਤਾਨਾਸ਼ਾਹੀ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਹੋ ਰਹੀ ਹੈ। ਬੀਜੇਪੀ ਆਪਣੀ ਤਾਨਾਸ਼ਾਹੀ ਦੇ ਨਾਲ, ਹਿਟਲਰਸ਼ਾਹੀ ਦੇ ਨਾਲ ਸਾਡੇ ਜਿੰਨੇ ਵੀ ਅੱਛੇ ਔਰ ਸੀਨੀਅਰ ਜਿੰਨੇ ਵੀ ਲੀਡਰ ਸੀਗੇ, ਜਿਹੜੇ ਲੀਡਰ ਅੱਛੇ ਸਕੂਲ ਬਣਾ ਰਹੇ ਸੀ, ਅੱਛੀ ਸਿੱਖਿਆ ਦੇ ਰਹੇ ਸੀ, ਅੱਛੇ ਹਸਪੀਟਲ ਬਣਾ ਰਹੇ ਸੀਗੇ, ਸਵਾਸਥ ਅੱਛਾ ਦੇ ਰਹੇ ਸੀਗੇ, ਜਿਹੜੇ ਆਮ ਲੋਕਾਂ ਦੀ ਜਿਹੜੀ ਹੈਲਪ ਕਰਨਾ ਚਾਹੁੰਦੇ ਸੀ, ਉਹ ਸਾਰੇ ਲੀਡਰਸ ਨੂੰ ਜਿਹੜਾ ਉਹਨਾਂ ਨੇ ਅੰਦਰ ਕਰ ਦਿੱਤਾ ਸੀ। ਪਰ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਜਿਹੜੀ ਜ਼ਮਾਨਤ ਦਿੱਤੀ ਹੈ ਡਾਕਟਰ ਸੰਜੇ ਸਿੰਘ ਜੀ ਨੂੰ, ਉਸ ਜ਼ਮਾਨਤ ਤੋਂ ਬਾਅਦ ਇੱਕ ਬੜਾ ਵੱਡਾ ਤਮਾਚਾ ਬੀਜੇਪੀ ਦੇ ਮੂੰਹ ਤੇ ਔਰ ਈਡੀ ਦੇ ਮੂੰਹ ਦੇ ਉੱਤੇ ਵੱਜਾ। ਇਹ ਜਿਹੜੀ ਪਾਰਟੀ ਹੈ, ਤਾਨਾਸ਼ਾਹ ਪਾਰਟੀ ਹੈ ਔਰ ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਇਸ ਵੇਲੇ ਨਰਿੰਦਰ ਮੋਦੀ ਜੀ, ਉਹ ਜਿੰਨੀਆਂ ਵੀ ਏਜੰਸੀਜ਼ ਨੇ, ਸੈਂਟਰਲ ਏਜੰਸੀਜ਼, ਜਿਸ ਤਰ੍ਹਾਂ ਈਡੀ ਹੈ, ਸੀਬੀਆਈ ਹੈ, ਇਨਕਮ ਟੈਕਸ ਹੈ, ਉਹਨਾਂ ਨੂੰ ਲੈ ਕੇ ਤੇ ਤਾਨਾਸ਼ਾਹ ਕਰ ਰਹੇ ਨੇ। ਜਿਹੜਾ ਵੀ ਬੰਦਾ ਲੋਕਤੰਤਰ ਨੂੰ ਬਚਾਉਣ ਲਈ ਇਹਨਾਂ ਦੇ ਖਿਲਾਫ ਕੋਈ ਗੱਲ ਬੋਲਦਾ, ਇਹਨਾਂ ਦੇ ਵਿਰੋਧ 'ਚ ਕੋਈ ਗੱਲ ਬੋਲਦਾ, ਜਿਹੜਾ ਸੱਚ ਦੀ, ਹੱਕ ਦੀ ਗੱਲ ਕਰਦਾ, ਉਹਦੇ ਖਿਲਾਫ ਇਮੀਡੀਏਟਲੀ ਇਹ ਪਰਚਾ ਦੇ ਦਿੰਦੇ ਨੇ ਔਰ ਪਰਚਾ ਕਰਕੇ, ਝੂਠਾ ਪਰਚਾ ਦੇ ਕੇ, ਫੇਕ FIR ਕਰਕੇ, ਫੇਕ ਕੇਸ ਬਣਾ ਕੇ ਉਹਨਾਂ ਨੂੰ ਅੰਦਰ ਕਰ ਦਿੰਦੇ ਨੇ। ਇਹ ਜ਼ਿਆਦਾ ਦੇਰ ਚੱਲਣ ਵਾਲੀ ਗੱਲ ਨਹੀਂ, ਕਿਉਂਕਿ ਇਹ ਪਾਰਟੀ ਜਿਹੜੀ ਆ ਅੰਦੋਲਨ ਚੋਂ ਨਿਕਲੀ ਇੱਕ ਪਾਰਟੀ ਆਮ ਆਦਮੀ ਪਾਰਟੀ। ਔਰ ਅਸੀਂ ਜਿਹੜੇ ਆ ਸ਼ਹੀਦ ਭਗਤ ਸਿੰਘ ਦੇ ਜਿਹੜੇ ਆ, ਉਹਨਾਂ ਦੀ ਸੋਚ ਨੂੰ ਲੈ ਕੇ ਚੱਲ ਰਹੇ ਆ, ਉਹਨਾਂ ਦੇ ਵੰਸ਼ ਚੋਂ ਅਸੀਂ ਲੋਕ। ਸੋ ਅਸੀਂ ਘਬਰਾਉਣ ਵਾਲੇ ਨਹੀਂ, ਅਸੀਂ ਡਰਨ ਵਾਲੇ ਨਹੀਂ। ਇਹ ਚਾਹੇ ਜਿੰਨੇ ਮਰਜ਼ੀ ਤਾਨਾਸ਼ਾਹੀ ਕਰ ਲੈਣ, ਜਿੰਨਾ ਮਰਜ਼ੀ ਸਾਨੂੰ ਤਾਂ ਸਾਡੇ ਤੇ ਤਸ਼ੱਦਦ ਕਰ ਲੈਣ, ਅਸੀਂ ਲੋਕ ਡਰਨ ਵਾਲੇ ਨਹੀਂ ਆ। ਸਾਨੂੰ ਚਾਹੇ ਜੇਲ੍ਹਾਂ ਦੇ ਵਿੱਚ ਭੇਜ ਦੇਣ, ਸਲਾਖਾਂ ਦੇ ਪਿੱਛੇ ਭੇਜ ਦੇਣ, ਅਸੀਂ ਡਰਾਂਗੇ ਨਹੀਂ। ਸਾਡੀ ਖੂਨ ਦੀ ਇੱਕ ਇੱਕ ਬੂੰਦ ਜਿਹੜੀ ਹੈ ਆਮ ਆਦਮੀ ਪਾਰਟੀ ਲਈ ਹੈ। ਸੋ ਉਹ ਦਿਨ ਦੂਰ ਨਹੀਂ ਜਦੋਂ ਲੋਕੀ ਦੇਖੋ, ਜਨਤਾ ਜਿਹੜੀ ਹੈ ਲੋਕਤੰਤਰ ਦੇ ਵਿੱਚ ਸਭ ਤੋਂ ਪਾਵਰਫੁਲ ਚੀਜ਼ ਹੁੰਦੀ ਹੈ, ਜਨਤਾ ਸਾਰਾ ਕੁਝ ਦੇਖ ਰਹੀ ਹੈ। ਕੱਲ੍ਹ ਵੀ ਜਨਤਾ ਨੇ ਦੇਖਿਆ ਕਿ ਈਡੀ ਕੋਲ ਕੋਈ ਜਵਾਬ ਨਹੀਂ ਸੀਗਾ ਔਰ ਜਿਹੜਾ ਫੇਕ ਕੇਸ ਸੀ ਉਹ ਸਾਬਿਤ ਹੋ ਗਿਆ ਔਰ ਸੰਜੇ ਸਿੰਘ ਜੀ ਬਾਹਰ ਆ ਗਏ। ਸੋ ਜਨਤਾ ਜਿਹੜੀ ਹੈ ਤਿਆਰ ਬੈਠੀ ਹੈ ਔਰ ਆਉਣ ਵਾਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜਾ ਇਸ ਦਾ ਮੂੰਹ ਤੋੜ ਜਵਾਬ ਦੇਗੀ ਔਰ ਜਿਹੜਾ ਦੁਸਵਪਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਖਿਆ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨ ਦਾ, ਉਹ ਦੁਸਵਪਨ ਵੀ ਕਦੀ ਪੂਰਾ ਨਹੀਂ ਹੋਏਗਾ। ਉਹ ਜਿਹੜੀ 400 ਪਾਰ ਦੀ ਗੱਲ।
कितना रिलैक्स मिलेगा पार्टी को
ਕਿਤਨੀ ਹਾਂਜੀ ਮੈਮ, ਸੰਜੇ ਸਿੰਘ ਤੋਂ ਰਾਹਤ ਮਿਲੀ ਹੈ, क्या कहना ਚਾਹੋਗੇ?
ਦੇਖੋ, ਸੱਚਾਈ ਦੀ ਅਖੀਰ ਜਿੱਤ ਹੋਣੀ ਹੀ ਹੁੰਦੀ ਹੈ। ਸੋ ਸੰਜੇ ਜੀ ਨੂੰ ਰਾਹਤ ਮਿਲੀ ਹੈ, ਉਹਦੇ ਨਾਲ ਸਾਨੂੰ ਪਾਰਟੀ ਨੂੰ ਵੀ ਰਾਹਤ ਮਿਲੀ ਹੈ, ਕਿਉਂਕਿ ਇਸ ਵੇਲੇ ਸਾਡੀ ਪਾਰਟੀ ਦੇ ਜਿੰਨੇ ਵੀ ਸਾਡੇ ਪਿੱਲਰ ਲੀਡਰਸ, ਵੱਡੇ ਲੀਡਰ, ਸਾਡੇ ਈਵਨ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਇਸ ਵੇਲੇ ਜੇਲ੍ਹ 'ਚ ਨੇ। ਔਰ ਅੱਜ ਇਨਫੈਕਟ ਟਾਈਮਜ਼ ਆਫ ਇੰਡੀਆ ਦੀ ਜਿਹੜੀ ਨਿਊਜ਼ ਸੀ, ਉਹਨਾਂ ਨੂੰ ਉਸ ਜੇਲ੍ਹ 'ਚ ਰੱਖਿਆ ਗਿਆ ਜਿੱਥੇ ਉਹਨਾਂ ਨੂੰ ਸਿਕਿਉਰਿਟੀ ਥ੍ਰੈਟ ਵੀ ਹੈ, ਚਾਹੇ ਉਹਨਾਂ ਦੀ ਸਿਕਿਉਰਿਟੀ ਉੱਥੇ ਵਧਾ ਦਿੱਤੀ ਗਈ ਹੈ।
ਜੀ।
ਔਰ ਜਿੱਦਣ ਤੋਂ ਇਹ ਚੱਲ ਰਿਹਾ ਹੈ, ਇਨਫੈਕਟ 4.5 ਕਿਲੋ weight ਉਹਨਾਂ ਦਾ ਜਿਹੜਾ ਹੈਗਾ ਉਹ ਡਾਊਨ ਹੋ ਗਿਆ, which is one major concern. So yes, certainly ਸਾਡੀ ਪਾਰਟੀ ਲਈ ਅਜੇ ਟਾਈਮ ਔਖਾ ਹੈ, ਬਟ ਰਾਹਤ ਇਹ ਹੈ ਕਿ ਸੰਜੇ ਜੀ ਬਾਹਰ ਆ ਚੁੱਕੇ ਹੈ। ਇਵੈਂਚੁਅਲੀ ਜੋ ਬੀਜੇਪੀ ਦੀ ਚਾਲ ਸੀਗੀ ਜਾਂ ਜੋ ਬੀਜੇਪੀ ਨੇ ਖੇਡਿਆ, ਜਿਹੜਾ ਇਹ ਟੋਇਆ ਬੀਜੇਪੀ ਨੇ ਸਾਡੇ ਲਈ ਪੁੱਟਿਆ ਸੀ, ਅਸੀਂ ਸਾਰੇ ਦੇਖਾਂਗੇ ਕਿ ਇਵੈਂਚੁਅਲੀ ਬੀਜੇਪੀ ਇਸ ਟੋਏ 'ਚ ਆਪ ਡਿੱਗੇਗੀ।
ਮੈਮ, ਜਿਹੜੇ ਲੋਕ ਸਭਾ ਨੂੰ ਤਿੰਨ ਸੀਟਾਂ ਨੂੰ ਲੈ ਕੇ ਕਾਰਜਕਾਰੀ ਮੀਟਿੰਗ ਰੱਖੀ ਜਾਈਏ, ਕੀ ਰਣਨੀਤੀ ਤਿਆਰ?
ਦੇਖੋ, ਰਣਨੀਤੀ ਤਾਂ ਬਾਅਦ 'ਚ ਪਤਾ ਲੱਗੇਗੀ, ਪਰ ਇੱਕ ਗੱਲ ਤੋਂ ਮੇਰੇ ਨਾਲ ਤੁਸੀਂ ਸਾਰੇ ਸਹਿਮਤ ਹੋਵੋਗੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਚੋਣਾਂ ਦੀ ਰਣਨੀਤੀ ਹੈ, ਉਹਦੇ ਕਰਕੇ ਆਮ ਆਦਮੀ ਪਾਰਟੀ ਜਾਣੀ ਜਾਂਦੀ ਹੈ। ਇਲੈਕਸ਼ਨ ਕੈਂਪੇਨ ਜਿਹੜਾ ਹੈਗਾ ਸਾਡਾ, ਉਹ ਬਹੁਤ ਵਧੀਆ ਕੈਂਪੇਨ ਹੈ, ਜਿਹਨੂੰ ਬਾਕੀ ਪਾਰਟੀਆਂ ਵੀ ਫੋਲੋ ਕਰਦੀਆਂ ਨੇ, ਕਿਉਂਕਿ ਜਦੋਂ ਅਸੀਂ ਵੀ ਕੈਂਪੇਨ ਕਰਦੇ ਸੀ ਤਾਂ ਇੱਕ ਅਜਿਹੀ ਐਕਟੀਵਿਟੀ ਜਿਹਨੂੰ ਡੋਰ ਟੂ ਡੋਰ ਐਕਟੀਵਿਟੀ ਕਹਿੰਦੇ ਆ, ਸਾਡੀ ਦੇਖਾ ਦੇਖੀ ਸਿੱਧੂ ਸਾਹਿਬ ਵੀ ਡੋਰ ਟੂ ਡੋਰ 'ਤੇ ਉਤਰ ਆਏ ਸੀ, ਮਜੀਠੀਆ ਸਾਹਿਬ ਵੀ ਡੋਰ ਟੂ ਡੋਰ 'ਤੇ ਉਤਰ ਆਏ ਸੀਗੇ। ਪਰ ਜੇ ਕਿਤੇ ਇਹ ਆਪਣੇ ਡੋਰ ਟੂ ਡੋਰ ਪਹਿਲਾਂ ਕਰਦੇ ਹੁੰਦੇ ਤੇ ਸ਼ਾਇਦ ਅੱਜ ਜੋ ਹਾਲਾਤ ਹੋਏ ਉਹ ਉਹਨਾਂ ਦੇ ਨਾ ਹੁੰਦੇ।
ਬੀਜੇਪੀ ਡੋਰ ਤੋਂ ਡੋਰ ਨਹੀਂ ਕਰ ਰਹੀ, ਉਹ ਮੰਤਰੀਆਂ ਜਾਂ ਸੰਤਰੀਆਂ ਦੇ ਬੂਹੇ ਖੜਕਾਉਂਦੀ ਪਈ ਹੈ ਜੀ ਹੁਣ।
ਦੇਖੋ, ਬੀਜੇਪੀ ਦਾ ਨਾ ਕੰਮ ਕਰਨ ਦਾ ਤਰੀਕਾ ਹੀ ਇਹ ਹੈ, ਦੰਗਾ ਫਸਾਦ ਕਰਾ ਲਓ, ਈਡੀ ਦੀ ਦੁਰਵਰਤੋਂ ਕਰ ਲਓ। ਇਹੋ ਜਿਹੀਆਂ ਇੰਡੀਪੈਂਡੈਂਟ ਬਾਡੀਜ਼ ਹੋਣੀਆਂ ਚਾਹੀਦੀਆਂ ਨੇ, ਈਡੀ ਹੋ ਗਈ, ਸੀਬੀਆਈ ਹੋ ਗਈ, ਕਿ ਇਹਨਾਂ ਦਾ ਦੁਰਉਪਯੋਗ ਹੋਣਾ ਨਹੀਂ ਚਾਹੀਦਾ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਬੀਜੇਪੀ ਹੈ ਇਸ ਵੇਲੇ ਇਹੋ ਜਿਹੇ ਹੱਥਕੰਡਿਆਂ 'ਤੇ ਉਤਰ ਆਈ ਹੈ ਕਿ ਇੱਕ ਵਾਸ਼ਿੰਗ ਮਸ਼ੀਨ ਦਾ ਦਰਜਾ ਮਿਲ ਕੇ ਰਹਿ ਗਿਆ ਇਹਨਾਂ ਨੂੰ, ਕਿ ਜਿਹਦੇ ਉੱਤੇ ਬਹੁਤ ਸਾਰੇ ਕੇਸਿਸ ਨੇ, ਉਹ ਬੀਜੇਪੀ ਜੁਆਇਨ ਕਰ ਲੈਂਦਾ ਅਤੇ ਉਹ ਸਾਰੇ ਕੇਸਿਸ ਸਾਫ਼ ਹੋ ਜਾਂਦੇ। ਸੋ ਤੁਹਾਡੇ ਰਾਹੀਂ ਅਖੀਰ 'ਚ ਮੈਂ ਇੱਕ ਮੈਸੇਜ ਦੇਣਾ ਹੈ ਕਿ ਇਸ ਵਾਰ ਦਾ ਜਿਹੜਾ ਸਾਡਾ ਇਲੈਕਸ਼ਨ ਹੈਗਾ, ਇਹ ਡੈਮੋਕ੍ਰੇਸੀ ਵਰਸਸ ਡਿਕਟੇਟਰਸ਼ਿਪ ਹੈ।
ਮਤਲਬ ਬੜਾ ਕਲੀਅਰ ਹੈ ਕਿ ਇਸ ਵਾਰ ਕੋਈ ਵੀ ਪਾਰਟੀ ਜਿਹੜੀ ਹੈ ਨਾ, ਉਹ ਇਹ ਨਹੀਂ ਹੈ ਕਿ ਮੈਂ ਪਾਵਰ ਚਾਹਾਂ, ਬੀਜੇਪੀ ਦਾ ਜ਼ਰੂਰ ਉਹ ਹੋਏਗਾ, ਪਰ ਤੁਸੀਂ ਦੇਖਿਆ ਕਿ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਇਸ ਵੇਲੇ ਇਕੱਠੀਆਂ ਨੇ ਔਰ ਇਸ ਵਾਰ ਦਾ ਜਿਹੜਾ ਸਾਡਾ ਇਲੈਕਸ਼ਨ ਹੈਗਾ, that is democracy versus dictatorship.
ma'am, last ਸਵਾਲ, ਜਲੰਧਰ ਦੇ ਐਮਪੀ ਜਿਹੜੇ ਵਿਧਾਇਕ ਨੇ।
Madam, आज की जो मीटिंग है, इसमें डिटेल का बता दीजिए। आज वर्कर्स मीटिंग है।
आज हमारी वर्कर्स मीटिंग है यहाँ पे। हमारे जो नेशनल जनरल सेक्रेटरी हैं श्री संदीप पाठक जी, वो यहाँ पे आ रहे हैं। सो कुछ वर्कर्स को आगे की जो रणनीति है वो बताएंगे। ऑलरेडी वैसे मैं आपको बता दूं कि हमारा डोर टू डोर ऑलमोस्ट हर वार्ड में पिछले काफ़ी दिन से चल रहा है और शायद आप देखते होंगे कि टॉप 10 जो है वो भी निकाले जाते हैं कि आज सबसे ज़्यादा किसने किया है। सो वो ऑलरेडी चल रहा है, बट जो नई रणनीति है वो जैसे ही संदीप जी आएंगे वैसे पता चल जाएगा।
संजय सिंह जी को रिहाई मिली है, जेल मिली, कैसे खुशी है पार्टी में, कैसा लगा?
देखिए, क्योंकि बहुत उदास थे सब लोग, हमें आसपास अपने ऐसे ही लग रहा था कि हमारे लीडर्स को बिना किसी वजह के एक ऐसा स्कैम क्रिएट किया गया, ये जो घोटाला है ये क्रिएट किया गया to gain out of it, लेकिन उसमें गेन तो क्या होना था, वो खुद ही गिर रहे। जैसे मैंने पहले बोला कि एक ऐसा खड्डा खोदा गया कि आम आदमी पार्टी को गिराना है, लेकिन इवेंचुअली उसमें बीजेपी खुद गिरेगी। सो ऐसे में संजय सिंह को बेल मिलना हमारे लिए खुशी की बात है और राहत की बात है।
राघव चड्ढा की भी एक धमकी मिली, उनका एक बयान आया कि बीजेपी ने कहा हमारी पार्टी ज्वाइन कीजिए, नहीं तो आपको भी अंदर किया जाए।
बीजेपी सबको कांटेक्ट कर रही है जी, सबको कांटेक्ट कर रही है। घूम फिर के हमें भी कहीं ना कहीं से कॉल्स आते हैं, हमें भी मैसेजेस आते हैं, हमारे बहुत सारे एमएलएज को मैसेजेस जा रहे हैं, कॉल्स जा रहे हैं, लेकिन आम आदमी पार्टी पंजाब में स्ट्रॉन्ग खड़ी है, अरविंद जी के साथ खड़े हैं हम। अरविंद जी हमारी आम आदमी पार्टी की आइडियोलॉजी के पीछे हम लोग सब डट के खड़े हैं।
अरविंद जी का जेल के अंदर कोई रिपोर्ट आई, कैसे उनका सिचुएशन है और कैसा?
मैंने पहले ही वहीं से शुरू किया कि जो लेटेस्ट अब तक मेरे को था टाइम्स ऑफ इंडिया की रिपोर्ट के हिसाब से, क्योंकि उनको मैं उस दिन भी गई थी उनके घर, मैं मैम को मिलने गई थी, तब भी एक ही कंसर्न था कि वो डायबिटिक हैं। और एक एक वॉलंटियर को ये चीज़ इसलिए पता है कि जब भी अरविंद जी यहाँ पे कैंपेन्स के लिए आते थे, अरविंद जी बाहर का खाना कभी भी नहीं खाते थे, खाना हम जैसे वॉलंटियर्स के घर से जाता था। तो ये एक मेजर कंसर्न है कि उनका health, otherwise he is in high spirit.
Madam, जैसे आप देखा जाए कि आप पार्टी में पहले जैसे एलिगेशन लगे एमपी इलेक्शन पहले क्यों नहीं ऐसे हुआ, इस बार ही ऐसे बीजेपी को रही है कि एमपी इलेक्शन घबराहट है इनको कोई यही एमपी इलेक्शन?
देखिए, एक चीज़ बहुत क्लियर है कि बीजेपी बहुत डरी हुई है। महज एक सुपारी जितनी पार्टी बोलते थे ये आम आदमी पार्टी को, पर आज इस सुपारी जितनी पार्टी से दुनिया की सबसे बड़ी पार्टी को इतना डर लग रहा है कि वो इस तरह के हथकंडों पे आ गई।
Thank you, thank you.